ਬਈ ਬੱਲਾ ਬੱਲਾ ਚਾਚਾ ਛਾਂ ਛਾਂ ਬਈ ਅਬ ਦਾ ਛਮਾਨ ਹੀ ਨਹੀਂ ਤਾਂ ਚਾਲੀ ਮੇਰੀ ਬੱਚ ਕਰਾਤੀ ਇੱਕ ਤਾਂ ਚਾਲੀ ਊਂ ਟੰਡ ਸੀ ਇਹਦੇ ਨਾਲ ਉਹ ਤਾਂ ਪਤੰਦਰਾ ਦੇ ਝੋਟਾ ਮੰਗ ਲੈਣ ਜਾਂਦਾ ਉਹ ਸਾਨ ਸੀ ਉਹ ਕਾਂ ਨੂੰ ਕਾਂ ਨੂੰ ਪਤੀ ਜੇ ਤੈਨੂੰ ਪਤਾ ਨਹੀਂ ਜਿਹੜਾ ਕੰਮ ਇਹਨੇ ਕਰਨਾ ਉਹ ਝੋਟੇ ਨੇ ਨਹੀਂ ਕਰਨਾ ਭਾਈ ਪਤਾ ਨਹੀਂ ਚਾਚਾ ਚਾ ਮੈਨੂੰ ਤਾਂ ਵੀ ਸਮਝ ਨਹੀਂ ਆਉਂਦੀ ਵੀ ਤੂੰ ਕਾਲੇ ਰੰਗ ਦਾ ਇਹ ਨਾ ਕਾਦਾ ਪੈਣ ਹੋ ਗਿਆ ਉਹ ਤੂੰ ਛੱਡ ਪਤੀ ਜੇ ਚਾਰੀਆਂ ਗੱਲਿਆ ਤੂੰ ਮੈਨੂੰ ਐਂ ਦੱਤ ਵੀ ਇਹ ਹੈ ਮੁਰਗਈਆ ਇਹ ਵੀ ਗਾਲੇ ਚੌਣ ਲੈ ਚਾਚਾ ਚਾ ਮੇਰੀ ਇਤ ਰਾਤ ਚੰਨੀ ਜੋ ਨੇਰੇ ਚ ਚੱਕ ਕੇ ਲੈ ਕੇ ਆਇਆ ਇਹ ਨਹੀਂ ਵੀ ਮੈਂ ਚੈੱਕ ਕੀਤਾ ਇਹ ਤੂੰ ਆਪ ਦਾ ਚੈੱਕ ਕਰ ਲੈ ਭਾਈ ਕੱਤ ਚਾ ਚਿਆਂ ਗੱਲੇ ਦੱਚ ਤੂੰ ਮੈਨੂੰ ਇੱਕ ਚੋਂ ਪੰਜਰਾ ਮੁਰਗੇ ਦਾ ਬੜਾ ਪੈਨ ਹੋਇਆ ਤੂੰ ਮੈਨੂੰ ਦੱਚਤਾ ਚਹੀ ਤੈਨੂੰ ਕਾਲਾ ਹੀ ਮੁਰਗਾ ਕਿਉਂ ਚਾਹੀਦਾ ਉਹ ਕਾਨੂ ਪਤੀ ਜੇ ਪੈਨ ਕਾਦਾ ਤੈਨੂੰ ਕੀ ਦੱਚਾ ਆਪਣੇ ਅੱਠ ਮੁਰਗੀਆਂ ਰੱਖੀਆਂ ਹੋਈਆਂ ਨੇ ਮੁਰਗਾ ਚਾਲਾ ਕੋਈ ਹੈ ਨਹੀਂ ਮੇਰੀ ਚਲਾਤੀ ਹੈ ਤੱਕੀ ਠੰਡਾਂ ਤੇ ਚੀਜ਼ ਨਹੀਂ ਲਵਾ ਲਾਂਗੇ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ